P U senate ਚੋਣਾਂ ਨੂੰ ਮਿਲੀ ਹਰੀ ਝੰਡੀ। ਉਪ ਰਾਸ਼ਟਰਪਤੀ ਨੇ ਚੋਣਾਂ ਨੂੰ ਦਿੱਤੀ ਮਨਜ਼ੂਰੀ। ਦੋ ਹਜ਼ਾਰ ਛੱਬੀ ਦੇ ਸਤੰਬਰ ਅਕਤੂਬਰ 'ਚ ਹੋਣਗੇ ਇਲੈਕਸ਼ਨ। Vice Chancellor ਨੇ ਤਿਆਰ ਕਰਕੇ ਭੇਜਿਆ ਸੀ schedule. senate ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਵਿਦਿਆਰਥੀਆਂ ਜਸ਼ਨ ਦਾ ਮਾਹੌਲ। ਨਿਊਜ਼ ਅਠਾਰਾਂ ਤੇ ਬੋਲੇ ਮੋਰਚੇ ਦੇ ਨੁਮਾਇੰਦੇ, ਕਿਹਾ ਕੱਲ ਵਿਕਟਰੀ ਮਾਰਚ ਤੋਂ ਬਾਅਦ ਖਤਮ ਕਰਾਂਗੇ ਧਰਨਾ। ਪੰਜਾਬ 'ਚ ਮਨਰੇਗਾ ਦੀਆਂ ਗੜਬੜੀਆਂ ਦੀ ਹੋਏਗੀ ਜਾਂਚ। ਕੇਂਦਰੀ ਮੰਤਰੀ Shivraj Singh Chauhan ਨੇ ਦਿੱਤਾ ਬਿਆਨ, ਕਿਹਾ ਲਗਾਤਾਰ ਗੜਬੜੀਆਂ ਦੀਆਂ ਮਿਲ ਰਹੀਆਂ ਸ਼ਿਕਾਇਤਾਂ, ਜਾਂਚ ਲਈ ਕੇਂਦਰ ਸਰਕਾਰ ਵੱਲੋਂ ਭੇਜੀ ਜਾਏਗੀ ਟੀਮ। ਕੇਂਦਰ ਵੱਲੋਂ ਪੰਜਾਬ ਦੇ ਹੜ੍ਹ ਪੀੜਤਾਂ ਲਈ ਐਲਾਨੇ ਸੋਲਾਂ ਸੌ ਕਰੋੜ ਦੇ ਪੈਕੇਜ ਤੇ ਬੋਲੇ ਕੇਂਦਰੀ ਮੰਤਰੀ, ਕਿਹਾ ਹੁਣ ਹੁਣ ਤੱਕ ਚਾਰ ਸੌ ਅੱਸੀ ਕਰੋੜ ਕੀਤੇ ਜਾਰੀ, ਪਚੱਤਰ ਫੀਸਦੀ ਰਕਮ ਦੇ ਖਰਚ ਦਾ ਸਰਟੀਫਿਕੇਟ ਦੇਣ ਤੇ ਜਾਰੀ ਹੋਏਗਾ ਅਗਲਾ ਪੈਸਾ। ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲਿਆਂ ਤੇ ਬੋਲੇ ਕੇਂਦਰੀ ਮੰਤਰੀ, ਕਿਹਾ ਪੰਜਾਬ ਨੇ ਦੇਸ਼ ਨੂੰ ਦਿਖਾਈ ਰਾਹ, ਪਰਾਲੀ ਸਾੜਨ ਦੇ ਪਚਾਸੀ ਫੀਸਦੀ ਕੇਸ ਘਟੇ। ਜਲੰਧਰ 'ਚ ਕਤਲ ਕੀਤੀ ਬੱਚੀ ਦੇ ਪਰਿਵਾਰ ਲਈ ਸਰਕਾਰ ਦਾ ਐਲਾਨ, ਮ੍ਰਿਤਕ ਬੱਚੀ ਦੀ ਮਾਂ ਨੂੰ ਮਿਲੇਗੀ ਸਰਕਾਰੀ ਨੌਕਰੀ। ਕੇਸ 'ਚ ਲਾਪਰਵਾਹੀ ਵਰਤਣ ਵਾਲੇ ਏਐਸਆਈ ਮੰਗਤ ਰਾਮ ਨੂੰ ਨੌਕਰੀ ਤੋਂ ਕੀਤਾ ਬਰਖਾਸਤ। ਰੋਹਤਕ 'ਚ ਮ੍ਰਿਤਕ ਬਾਸਕਟਬਾਲ ਖਿਡਾਰੀ ਦੇ ਪਰਿਵਾਰ ਨਾਲ ਸੀਐਮ ਮਾਨ ਨੇ ਕੀਤੀ ਮੁਲਾਕਾਤ, ਘਟਨਾ ਨੂੰ ਦੱਸਿਆ ਹਿਊਮਨ ਐਰਰ, ਸੈਣੀ ਸਰਕਾਰ ਤੋਂ ਮੁਆਵਜ਼ਾ ਤੇ ਸਰਕਾਰੀ ਨੌਕਰੀ ਦੀ ਮੰਗ। ਮੋਗਾ ਦੇ ਮੇਅਰ ਤੇ ਆਪ ਦਾ ਐਕਸ਼ਨ, ਪਾਰਟੀ ਨੇ ਬਲਜੀਤ ਸਿੰਘ ਚੰਨੀ ਨੂੰ ਦਿਖਾਇਆ ਬਾਹਰ ਦਾ ਰਸਤਾ, ਮੇਅਰ ਦੇ ਅਹੁਦੇ ਤੋਂ ਵੀ ਲਾਹੇ, ਨਸ਼ਾ ਤਸਕਰਾਂ ਨਾਲ ਸੰਬੰਧ ਹੋਣ ਦੇ ਇਲਜ਼ਾਮ। ਆਰਐਸਐਸ ਵਰਕਰ ਕਤਲ ਮਾਮਲੇ ਦਾ ਮੁੱਖ ਸ਼ੂਟਰ ਐਨਕਾਊਂਟਰ 'ਚ ਢੇਰ, ਇੱਕ ਹੈੱਡ ਕਾਂਸਟੇਬਲ ਨੂੰ ਵੀ ਲੱਗੀ ਗੋਲੀ। ਪੰਦਰਾਂ ਨਵੰਬਰ ਨੂੰ ਨਵੀਨ ਅਰੋੜਾ ਦਾ ਹੋਇਆ ਸੀ ਕਤਲ। ਰੰਗਲਾ ਪੰਜਾਬ ਸਕੀਮ ਤਹਿਤ ਦੋ ਸੌ ਤੇਰਾਂ ਕਰੋੜ ਦੀ ਪਹਿਲੀ ਕਿਸ਼ਤ ਜਾਰੀ, ਪੰਚਾਇਤਾਂ ਨੂੰ ਵਿਕਾਸ ਲਈ ਦਿੱਤੇ ਗਏ ਫੰਡ। ਵਿੱਤ ਮੰਤਰੀ ਹਰਪਾਲ ਚੀਮਾ ਬੋਲੇ, ਸਕੂਲਾਂ, ਕਾਲਜਾਂ ਤੇ ਖੇਡ ਸਟੇਡੀਅਮ ਦੀ ਬਦਲਾਂਗੇ ਨੁਹਾਰ। ਗੁਰੂਗ੍ਰਾਮ 'ਚ ਖੁੱਲਿਆ ਟੈਸਲਾ ਦਾ ਸ਼ੋਰੂਮ, ਸੀਐਮ ਨਾਇਬ ਸੈਣੀ ਨੇ ਕੀਤਾ ਉਦਘਾਟਨ, ਕਿਹਾ ਨਿਵੇਸ਼ਕਾਂ ਦਾ ਹੱਬ ਬਣ ਚੁੱਕਿਆ ਹਰਿਆਣਾ।
न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ senate ਚੋਣਾਂ ਦੀਆਂ ਤਰੀਕਾਂ ਤੋਂ। ਪੰਜਾਬ ਯੂਨੀਵਰਸਿਟੀ ਦੇ ਵਿੱਚ ਕਾਫੀ ਦਿਨਾਂ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ। ਪਹਿਲਾਂ senate ਦੇ ਜਿਹੜੇ ਨਿਯਮ ਸੀ ਉਹ ਬਦਲੇ ਗਏ, ਬਾਅਦ ਦੇ ਵਿੱਚ ਉਹ ਚਿੱਠੀ ਵਾਪਸ ਲਈ ਗਈ ਤਾਂ ਵਿਦਿਆਰਥੀ ਇਸ ਗੱਲ ਤੇ ਅੜ ਗਏ ਕਿ senate ਚੋਣਾਂ ਦੀ ਤਰੀਕ ਆਏਗੀ ਤਾਂ ਉਹ ਧਰਨਾ ਪ੍ਰਦਰਸ਼ਨ ਖਤਮ ਕਰਨਗੇ।
ਇਸ ਤੋਂ ਬਾਅਦ ਪੀਯੂ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ, ਚਿੱਠੀ ਪੱਤਰਾਂ ਦਾ ਦੌਰ ਸ਼ੁਰੂ ਹੋਇਆ ਤੇ ਆਖਿਰਕਾਰ senate ਚੋਣਾਂ ਨੂੰ ਹਰੀ ਝੰਡੀ ਮਿਲ ਗਈ। ਜੋ ਪੰਜਾਬ ਯੂਨੀਵਰਸਿਟੀ ਦੇ Vice Chancellor ਨੇ schedule ਭੇਜਿਆ ਸੀ, ਉਸ ਨੂੰ ਦੇਸ਼ ਦੇ ਉਪ ਰਾਸ਼ਟਰਪਤੀ, ਜਿਹੜੇ ਸਾਰੀਆਂ ਯੂਨੀਵਰਸਿਟੀਆਂ ਦੇ ਚਾਂਸਲਰ ਹੁੰਦੇ ਨੇ, ਉਹਨਾਂ ਵੱਲੋਂ ਇਸ schedule ਨੂੰ ਮਨਜ਼ੂਰੀ ਦੇ ਦਿੱਤੀ ਗਈ ਔਰ ਉਸ ਤੋਂ ਬਾਅਦ Notification ਵੀ ਜਾਰੀ ਹੋ ਗਿਆ। ਦੋ ਹਜ਼ਾਰ ਛੱਬੀ ਦੇ ਸਤੰਬਰ ਅਕਤੂਬਰ ਦੇ ਵਿੱਚ ਇਹ senate ਦੀਆਂ ਚੋਣਾਂ ਕਰਵਾਈਆਂ ਜਾਣਗੀਆਂ।
ਦੇ ਸਾਹਮਣੇ।
ਇਹਨਾਂ ਚੋਣਾਂ ਦੇ ਜਿਵੇਂ ਹੀ ਡਾਕੂਮੈਂਟ ਸਾਹਮਣੇ ਆਏ, ਐਲਾਨ ਸਾਹਮਣੇ ਆਇਆ, ਤਾਂ ਵਿਦਿਆਰਥੀਆਂ 'ਚ ਜਸ਼ਨ ਦਾ ਮਾਹੌਲ ਹੋ ਗਿਆ। ਪੀਯੂ ਬਚਾਓ ਮੋਰਚੇ ਨੇ ਕਿਹਾ ਕਿ ਕੱਲ ਨੂੰ ਅਸੀਂ ਧਰਨਾ ਖਤਮ ਕਰ ਦੇਵਾਂਗੇ, ਇੱਕ ਵਿਕਟਰੀ ਮਾਰਚ ਕੱਢਿਆ ਜਾਏਗਾ, ਜਿਸ ਤੋਂ ਬਾਅਦ ਇਸ ਧਰਨੇ ਦੀ ਸਮਾਪਤੀ ਹੋ ਜਾਏਗੀ। ਸਿੱਧਾ ਪੰਜਾਬ ਯੂਨੀਵਰਸਿਟੀ ਚੱਲਦੇ ਹਾਂ, ਮੇਰੇ ਸਹਿਯੋਗੀ ਮਨੋਜ ਰਾਠੀ ਨਜ਼ਰ ਆ ਰਹੇ ਨੇ। ਮਨੋਜ, ਕਿਸ ਤਰੀਕੇ ਦਾ ਮਾਹੌਲ ਹੈ ਹੁਣ, ਵਿਦਿਆਰਥੀ ਕੀ ਕਹਿ ਰਹੇ ਨੇ? ਹੁਣ ਤੇ ਤਕਰੀਬਨ ਸਾਰੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਹੋ ਚੁੱਕੀਆਂ ਨੇ।
ਦੇਖੋ ਬਿਲਕੁਲ ਵਿਜੇ, ਅੱਜ ਛੱਬੀਵਾਂ ਦਿਨ ਹੈ ਔਰ ਅੱਜ ਜਿਹੜੀ ਵੀ ਡਿਮਾਂਡ ਸੀਗੀ ਜਿਹਨੂੰ ਲੈ ਕੇ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਤੇ ਅੱਜ ਉਹ ਖਤਮ ਹੋ ਚੁੱਕਿਆ ਹੈ। ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਪੰਜਾਬ ਯੂਨੀਵਰਸਿਟੀ, ਜਿੱਥੇ ਪਿਛਲੇ ਪੱਚੀ ਦਿਨਾਂ ਤੋਂ ਧਰਨਾ ਚੱਲ ਰਿਹਾ ਸੀਗਾ ਤੇ ਹੁਣ ਇੱਥੇ ਜਿਹੜੇ ਸਟੂਡੈਂਟਸ ਨੇ ਉਹ ਨੱਚਦੇ ਟੱਪਦੇ ਨਜ਼ਰ ਆ ਰਹੇ ਨੇ ਔਰ ਇਹ ਵੱਡੀ ਵਿਕਟਰੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਵਿਕਟਰੀ ਜਿਹੜੀ ਹੈ ਉਹ ਹੋਈ ਹੈ। ਔਰ ਵੀਸੀ ਖੁਦ ਇੱਥੇ ਪਹੁੰਚੇ ਸੀ ਮੈਡਮ, ਜਿਨ੍ਹਾਂ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਹੁਣ ਜਿਹੜੇ ਵੀ ਇਲੈਕਸ਼ਨ ਜਿਹੜੇ ਹੈਗੇ ਉਹਨਾਂ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇੱਕ ਵੱਡੀ ਕਹਿ ਸਕਦੇ ਹਾਂ ਕਿ ਵਿਕਟਰੀ ਜਿਹੜੀ ਹੈ ਉਹਦੀ ਗੱਲ ਕੀਤੀ ਜਾ ਰਹੀ ਹੈ। ਔਰ ਤਸਵੀਰਾਂ ਤੁਸੀਂ ਵੇਖੋ ਕਿ ਪੂਰਾ ਇੱਥੇ ਵਿਕਟਰੀ ਦਾ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ। ਔਰ ਕੱਲ ਸਵੇਰ ਦਾ ਜਿਹੜਾ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੱਲ ਇੱਕ ਵਿਕਟਰੀ ਮਾਰਚ ਜਿਹੜਾ ਹੈ ਉਹ ਕੱਢਿਆ ਜਾਏਗਾ ਔਰ ਇਹਨਾਂ ਦੀ ਇੱਕ ਮੀਟਿੰਗ ਵੀ ਜਿਹੜੀ ਹੈ ਸਟੂਡੈਂਟਸ ਆਰਗੇਨਾਈਜੇਸ਼ਨ ਦੀ ਜਿਹੜੀ ਇੱਕ ਮੀਟਿੰਗ ਹੈ ਉਹ ਵੀ ਹੋਣੀ ਹੈ। ਔਰ ਲੇਕਿਨ ਉਸ ਤੋਂ ਪਹਿਲਾਂ ਦੀ ਜਿਹੜੀ ਇਸ ਟਾਈਮ ਦੀ ਜਿਹੜੀ ਤਸਵੀਰਾਂ ਨੇ ਉਹ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ, ਨੱਚਦੇ ਟੱਪਦੇ ਨਜ਼ਰ ਆ ਰਹੇ ਨੇ ਜਿਹੜੇ ਕੁੜੀਆਂ ਨੇ, ਮੁੰਡੇ ਨੇ। ਪੂਰਾ ਇੱਕ ਕਹਿ ਸਕਦੇ ਹਾਂ ਕਿ ਸਾਡੀ ਵੱਡੀ ਜਿੱਤ ਹੋਈ ਹੈ। ਔਰ ਦਸ ਨਵੰਬਰ ਦਾ ਦਸ ਨਵੰਬਰ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਹੈ ਕਿ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਅੱਜ ਕਈ ਜਿਹੜੇ ਇੱਥੇ ਪਹੁੰਚੇ ਨੇ ਸਟੂਡੈਂਟਸ ਆਰਗੇਨਾਈਜੇਸ਼ਨ ਦੇ ਇੱਥੇ ਪਹੁੰਚੇ ਹੋਏ ਨੇ ਤੇ ਤਸਵੀਰਾਂ ਨਾਲ ਦੇ ਨਾਲ ਅਸੀਂ ਗੱਲਬਾਤ ਵੀ ਕਰ ਲਾਂਗੇ। ਜਿਹੜੇ ਵੀ ਇੱਥੇ ਸਟੂਡੈਂਟਸ ਦੇ ਲਗਾਤਾਰ ਪਿਛਲੇ ਦਿਨਾਂ ਤੋਂ ਇੱਥੇ ਪ੍ਰੋਟੈਸਟ ਦੇ ਵੀ ਸ਼ਾਮਿਲ ਸੀ, ਪ੍ਰੋਟੈਸਟ ਦੇ ਵਿੱਚ ਲੱਗੇ ਹੋਏ ਸੀ, ਜਿਸ ਨੂੰ ਲੈ ਕੇ ਲਗਾਤਾਰ ਇਹ ਦੇਖੋ ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜੇ ਸਟੂਡੈਂਟਸ ਨੇ ਉਹ ਇਹ ਇਹ ਤਸਵੀਰਾਂ ਨੇ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਪੱਚੀ ਦਿਨ ਤੱਕ ਪ੍ਰੋਟੈਸਟ ਚੱਲਿਆ, ਪੱਚੀ ਦਿਨ ਤੱਕ ਧਰਨਾ ਪ੍ਰਦਰਸ਼ਨ ਚੱਲਿਆ ਤੇ ਅੱਜ ਇਹਨਾਂ ਦੀ ਇੱਕ ਵੱਡੀ ਜਿੱਤ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਜਿੱਤ ਜਿਹੜੀ ਹੈ ਉਹ ਅੱਜ ਦੇਖਣ ਨੂੰ ਮਿਲ ਰਹੀ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਪੰਜਾਬ ਯੂਨੀਵਰਸਿਟੀ ਤੇ ਇਹ ਤਸਵੀਰਾਂ ਨੇ ਪੰਜਾਬ ਯੂਨੀਵਰਸਿਟੀ ਦੀ ਔਰ ਅਸੀਂ ਗੱਲਬਾਤ ਜਿਹੜੇ ਕਰ ਰਹੇ ਸੀਗੇ senate ਮੈਂਬਰਸ ਦੇ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਵੀਸੀ ਮੈਡਮ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਆ ਕੇ ਖੁਦ ਅਨਾਉਂਸ ਕੀਤਾ ਹੈ ਔਰ ਹੁਣ ਉਸ ਤੋਂ ਬਾਅਦ ਹੀ ਲਗਾਤਾਰ ਤੇ ਲਗਾਤਾਰ ਜਿਹੜਾ ਹੈਗਾ ਖੁਸ਼ੀ ਦਾ ਇਜ਼ਹਾਰ ਜਿਹੜੇ ਸਟੂਡੈਂਟਸ ਨੇ ਉਹ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਤੁਸੀਂ ਦੇਖੋ ਕਿ ਪੱਚੀ ਅੱਜ ਛੱਬੀਵਾਂ ਦਿਨ ਹੈ ਔਰ ਪੱਚੀ ਛੱਬੀ ਦਿਨ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ, ਸਵੇਰ ਤੋਂ ਲੈ ਕੇ ਦੁਪਹਿਰ ਤੋਂ ਲੈ ਕੇ ਰਾਤ ਤੱਕ ਇੱਥੇ ਪੂਰਾ ਮਾਹੌਲ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਸੀਗਾ, ਪੂਰਾ ਲੰਗਰ ਪਾਣੀ ਸਾਰਾ ਇੱਥੇ ਸੀ। ਤੇ ਅੱਜ ਜਿਹੜਾ ਅਨਾਉਂਸਮੈਂਟ ਹੋਈ ਹੈ, ਕਿਉਂਕਿ ਦੇਖੋ ਕਾਫੀ ਕਾਫੀ ਵਿਵਾਦ ਹੋਇਆ ਸੀਗਾ ਇਸ ਚੀਜ਼ ਨੂੰ ਲੈ ਕੇ, senate ਇਲੈਕਸ਼ਨਾਂ ਦੇ ਅਨਾਉਂਸਮੈਂਟ ਨੂੰ ਲੈ ਕੇ, ਲੇਕਿਨ ਅੱਜ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲੀ ਹੈ ਔਰ ਸਟੂਡੈਂਟ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੀ ਜਿੱਤ ਹੋਈ ਹੈ, ਸਾਰਿਆਂ ਦੀ ਜਿੱਤ ਹੋਈ ਹੈ ਔਰ ਇਹਦੇ ਵਿੱਚ ਪੰਜਾਬ ਹੀ ਨਹੀਂ ਬਲਕਿ ਹਰਿਆਣਾ, ਹਿਮਾਚਲ, ਦਿੱਲੀ ਤੱਕ ਜਿਹੜੇ ਸਟੂਡੈਂਟਸ ਨੇ, ਪੋਲੀਟੀਕਲ ਲੀਡਰਸ ਨੇ ਇੱਥੇ ਪਹੁੰਚੇ ਔਰ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਉਹਨਾਂ ਨੇ ਪੂਰੀ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਕੀਤਾ। ਤੇ ਤਸਵੀਰਾਂ ਤੁਸੀਂ ਵੇਖੋ।
ਜਿੰਦਾਬਾਦ, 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 ਜਿੰਦਾਬਾਦ।
ਕੀ ਕਹੋਗੇ, ਪੂਰਾ ਇੰਜੋਏ ਕਰਦੇ ਨਜ਼ਰ ਆ ਰਹੇ ਹੋ?
ਹਾਂਜੀ ਹਾਂਜੀ ਇਹ ਅੱਜ ਸਾਡੀ ਹਿਸਟੋਰੀਕਲੀ ਜਿੱਤ ਹੋਈ ਹੈ ਤੇ ਅਸੀਂ ਇਸ ਚੀਜ਼ ਦੀ ਜਸ਼ਨ ਮਨਾ ਰਹੇ ਹਾਂ, ਖੁਸ਼ੀ ਮਨਾ ਰਹੇ ਹਾਂ। ਅਸੀਂ ਅੱਜ ਮੋਦੀ ਦੀ ਧੌਣ ਵਿੱਚ ਕਿੱਲਾ ਗੱਡਿਆ ਹੈ। ਉਹਨੇ ਇੰਨੇ ਬੈਰੀਕੇਡ ਲਾਏ ਸੀ, ਇੰਨੀ ਪੁਲਿਸ ਲਾਈ ਸੀ, ਇੰਨਾ ਜ਼ਿਆਦਾ ਕੁਝ ਕੀਤਾ ਸੀ, ਪਰ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਚੀਰ ਕੇ ਅਸੀਂ ਅੱਜ ਜਿੱਤੇ ਹਾਂ। ਅਸੀਂ ਉਸ ਚੀਜ਼ ਦੀ ਖੁਸ਼ੀ ਮਨਾ ਰਹੇ ਹਾਂ ਜੀ।
ਸੂਆ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਬਸ ਜੀ, ਸਾਨੂੰ ਤਾਂ ਬਹੁਤ ਖੁਸ਼ੀ ਹੈ, ਸਾਡੀ ਮੰਗਾਂ ਜਿਹੜੀ ਸਾਡੀ ਪੂਰੀਆਂ ਹੋ ਚੁੱਕੀਆਂ ਨੇ। ਪਰ ਮੈਂ ਤੇ ਇਹੀ ਮੈਂ ਕਹਾਂਗਾ, ਅੱਜ ਸਾਡਾ ਬੜਾ ਖੁਸ਼ੀ ਵਾਲਾ ਦਿਨ ਹੈ, ਅਸੀਂ ਬੜੇ ਧੂਮਧਾਮ ਨਾਲ ਮਨਾਵਾਂਗੇ ਇਹ ਚੀਜ਼ਾਂ ਨੂੰ।
ਠੀਕ ਹੈ, ਦੇਖ ਹੀ ਰਹੇ ਕਿ ਖੁਸ਼ੀ ਦਾ ਇਜ਼ਹਾਰ ਜਿਹੜੇ ਹੈ ਉਹ ਜ਼ਰੂਰ ਸਟੂਡੈਂਟਸ ਕਰਦੇ ਨਜ਼ਰ ਆ ਰਹੇ ਨੇ, ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ, ਨੱਚਦੇ ਟੱਪਦੇ ਨਜ਼ਰ ਆ ਰਹੇ ਨੇ ਔਰ ਇਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੇ ਸਟੂਡੈਂਟਸ ਦੀ ਜਿੱਤ ਹੋਈ ਹੈ, ਸਾਡੀ ਨਹੀਂ ਸਾਰਿਆਂ ਦੀ ਜਿੱਤ ਹੋਈ ਹੈ। ਜਿਨ੍ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਜੁੜ ਕੇ ਇਸ ਪੂਰੇ ਪ੍ਰਦਰਸ਼ਨ ਨੂੰ, ਇਸ ਪੂਰੇ ਸਟਰਗਲ ਨੂੰ, ਇਸ ਪੂਰੇ ਪ੍ਰੋਟੈਸਟ ਨੂੰ ਜਿਹੜਾ ਹੈਗਾ ਉਹ ਦਿੱਤਾ। ਤੇ ਤਸਵੀਰਾਂ ਤੁਸੀਂ ਵੇਖੋ, ਪੂਰਾ ਇੱਥੇ ਜਸ਼ਨ ਦਾ ਮਾਹੌਲ ਜਿਹੜਾ ਹੈ ਉਹ ਤੁਸੀਂ ਦੇਖ ਰਹੇ ਹੋ, ਕਿਉਂਕਿ ਵਿਜੇ ਬਹੁਤ ਜ਼ਰੂਰੀ ਹੁੰਦਾ ਹੈ ਕਿ ਕਿਸ ਤਰ੍ਹਾਂ ਇਹ ਪੂਰਾ ਜਿਹੜਾ ਮਾਹੌਲ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਪੂਰਾ ਜਿਹੜਾ ਮਾਹੌਲ ਕਰਦੇ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਤਸਵੀਰਾਂ ਨੇ ਉਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ।
ਆਜ਼ਾਦੀ, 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 ਆਜ਼ਾਦੀ।
ਇਹ ਤਸਵੀਰਾਂ ਤੁਸੀਂ ਵੇਖੋ ਕਿ ਇਹ ਜਸ਼ਨ ਦਾ ਜਿਹੜਾ ਮਾਹੌਲ ਹੈ, ਇੱਥੇ ਹੁਣ ਪੂਰਾ ਮਾਹੌਲ ਬਣ ਚੁੱਕਿਆ ਹੈ ਔਰ ਜਿਹੜੇ ਸਟੂਡੈਂਟਸ ਨੇ ਉਹ ਨੱਚਦੇ ਟੱਪਦੇ ਨਜ਼ਰ ਆ ਰਹੇ ਨੇ। ਔਰ ਅੱਜ ਛੱਬੀਵਾਂ ਦਿਨ ਜਿਹੜਾ ਹੈ, ਛੱਬੀਵਾਂ ਦਿਨ ਹੈ, ਪੱਚੀ ਦਿਨ ਪੂਰਾ ਸਟਰਗਲ ਚੱਲਿਆ ਔਰ ਕਿਸ ਤਰ੍ਹਾਂ ਇਹ ਮਾਹੌਲ ਜਿਹੜਾ ਹੈ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਕਿ ਤੇ ਪੂਰਾ ਇੱਕ ਮਾਹੌਲ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਕਿ ਕਿਸ ਤਰ੍ਹਾਂ ਇਹ ਪੂਰਾ ਨੱਚਦੇ ਟੱਪਦੇ ਜਿਹੜੇ ਸਟੂਡੈਂਟਸ ਨੇ ਉਹ ਜ਼ਰੂਰ ਦੇਖਣ ਨੂੰ ਮਿਲ ਰਹੇ ਆ। ਔਰ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ, ਜਿੱਦਾਂ ਵਿਜੇ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਦਿਨ ਰਾਤ ਇਹ ਧਰਨਾ ਚੱਲਿਆ, ਸਟੂਡੈਂਟਸ ਨੇ ਆਪਣੀ ਮੰਗਾਂ ਨੂੰ ਲੈ ਕੇ ਕਾਫੀ ਪਹਿਲਾਂ ਮੀਟਿੰਗਸ ਵੀ ਹੋਈ, ਕਈ ਪੋਲੀਟੀਕਲ ਲੀਡਰ ਵੀ ਇੱਥੇ ਪਹੁੰਚੇ, ਲੇਕਿਨ ਅੱਜ ਫਾਈਨਲੀ ਇਹਨਾਂ ਦੀ ਜਿੱਤ ਹੋਈ ਔਰ ਕੱਲ ਸਵੇਰੇ ਇੱਕ ਵਿਕਟਰੀ ਮਾਰਚ ਜਿਹੜਾ ਇਹਨਾਂ ਵੱਲੋਂ ਕੀਤਾ ਜਾਣਾ ਹੈ ਔਰ ਇੱਕ ਮੀਟਿੰਗ ਜਿਹੜੀ ਹੈ ਉਹ ਜ਼ਰੂਰ ਇੱਥੇ ਇਹਨਾਂ ਵੱਲੋਂ ਮੀਟਿੰਗ ਜਿਹੜੀ ਹੈਗੀ ਉਹ ਕੀਤੀ ਜਾਣੀ ਹੈ। ਔਰ ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਖੁਸ਼ੀ, ਕਿਸ ਤਰ੍ਹਾਂ ਦਾ ਜਸ਼ਨ ਇੱਥੇ ਸਟੂਡੈਂਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੇ ਇਹ ਤਸਵੀਰਾਂ ਨੇ ਪੰਜਾਬ ਯੂਨੀਵਰਸਿਟੀ ਦੀ, ਪੰਜਾਬ ਯੂਨੀਵਰਸਿਟੀ ਦੀ ਇਹ ਤਸਵੀਰਾਂ ਨੇ ਜਿੱਥੇ ਪੂਰਾ ਇੰਜੋਏ ਕਰਦੇ, ਪੂਰਾ ਜਸ਼ਨ ਮਨਾਉਂਦੇ ਇਹ ਸਟੂਡੈਂਟ ਜਿਹੜੇ ਹੈਗੇ ਉਹ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦੇਖੋ, ਇਹ ਇਹ ਜਿਹੜੀ ਜਿੱਤ ਦੀ ਜਿਹੜੀ ਜਿੱਤ ਦੀ ਖੁਸ਼ੀ ਹੈ, ਜਸ਼ਨ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਖੁਸ਼ੀ ਅਲੱਗ ਤੋਂ ਹੈ ਜਿਹੜੀ ਇਹਨਾਂ ਦੇ ਚਿਹਰੇ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ ਕਿ ਕਿਸ ਤਰ੍ਹਾਂ ਇਹ ਜਸ਼ਨ ਜਿਹੜਾ ਉਹ ਮਨਾਉਂਦੇ ਨਜ਼ਰ ਆ ਰਹੇ ਨੇ ਜਿਹੜੇ ਸਟੂਡੈਂਟਸ ਨੇ। ਔਰ ਇਹ ਪੱਚੀ ਦਿਨਾਂ ਦੇ ਜਿਹੜਾ ਇਹਨਾਂ ਦਾ ਪ੍ਰਦਰਸ਼ਨ ਹੋਇਆ ਸੀਗਾ, ਇਹਨਾਂ ਦੀ ਜਿਹੜੀ ਡਿਮਾਂਡ ਸੀ, ਕਾਫੀ ਸੰਖਿਆ ਦੇ ਵਿੱਚ ਇੱਥੇ ਦਸ ਨਵੰਬਰ ਦੀ ਅਸੀਂ ਗੱਲ ਕਰ ਲਈਏ, ਹੋਰ ਜਿਹੜੇ ਪੰਜਾਬ ਦੇ ਨਾਲ ਨਾਲ ਹਰਿਆਣਾ, ਹਿਮਾਚਲ, ਕਈ ਥਾਵਾਂ ਤੋਂ। ਇਹ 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 ਤਸਵੀਰ ਹੈ, ਇਹ ਇਸ ਵੇਲੇ ਦੀ ਤਸਵੀਰ ਹੈ ਪੰਜਾਬ ਯੂਨੀਵਰਸਿਟੀ ਦੇ ਉਸੇ ਥਾਂ ਤੇ ਜਿੱਥੇ ਲਗਾਤਾਰ ਪਿਛਲੇ ਦਿਨ ਪੱਚੀ ਦਿਨ ਇਹ ਪ੍ਰੋਟੈਸਟ ਚੱਲਿਆ, ਪੱਚੀ ਦਿਨ ਸਟਰਗਲ ਚੱਲਿਆ, ਪੱਚੀ ਦਿਨ ਇੱਥੇ ਕਾਫੀ ਧਰਨਾ ਪ੍ਰਦਰਸ਼ਨ ਜਿਹੜਾ ਉਹ ਚੱਲਿਆ। ਤੇ ਇਹ ਤਸਵੀਰਾਂ ਤੁਹਾਡੇ ਸਾਹਮਣੇ।
ਧੰਨਵਾਦ ਮਨੋਜ ਇਹ ਤਸਵੀਰਾਂ ਦਿਖਾਉਣ ਲਈ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਵਿਦਿਆਰਥੀ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ। ਵਿਦਿਆਰਥੀ senate ਚੋਣਾਂ ਦੇ ਇਸ ਐਲਾਨ ਨੂੰ ਆਪਣੀ ਵੱਡੀ ਜਿੱਤ ਦੱਸ ਰਹੇ ਨੇ। ਕਈ ਵਿਦਿਆਰਥੀ ਆਜ਼ਾਦੀ ਦੇ ਨਾਅਰੇ ਲਾ ਰਹੇ ਨੇ, ਕਈ ਚੰਡੀਗੜ੍ਹ ਪੰਜਾਬ ਦਾ ਦੇ ਨਾਅਰੇ ਲਾ ਰਹੇ ਨੇ। ਹਾਲਾਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੇ ਵਿਦਿਆਰਥੀ ਵੀ ਨੇ, ਹਿਮਾਚਲ ਦੇ ਵਿਦਿਆਰਥੀ ਵੀ ਨੇ, ਬਹੁਤ ਸਾਰੀਆਂ ਸਟੇਟਾਂ ਤੋਂ ਵਿਦਿਆਰਥੀ ਪੜ੍ਹਦੇ ਨੇ, ਪਰ ਆਮ ਤੌਰ ਤੇ ਪੰਜਾਬ ਯੂਨੀਵਰਸਿਟੀ ਕਿਉਂਕਿ ਪਹਿਲੇ ਲਾਹੌਰ ਦੇ ਵਿੱਚ ਸੀ, ਉਸ ਤੋਂ ਬਾਅਦ ਸ਼ਿਫਟ ਹੋਈ ਤੇ ਫਿਰ ਚੰਡੀਗੜ੍ਹ ਦੇ ਵਿੱਚ ਆਈ, ਤੇ ਉਸ ਤੋਂ ਬਾਅਦ ਲਗਾਤਾਰ ਪੰਜਾਬ ਵੱਲੋਂ ਆਪਣਾ ਦਾਅਵਾ ਜਿਹੜਾ ਹੈ ਉਹ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਤੇ ਸ਼ੁਰੂ ਤੋਂ ਹੀ ਜਿਹੜਾ ਹੈ ਉਹ ਰੱਖਿਆ ਗਿਆ ਹੈ, ਕਿਉਂਕਿ ਵਿੱਚੋਂ ਵਿੱਚੋਂ ਜਦੋਂ ਵੀ ਕੋਸ਼ਿਸ਼ ਹੋਈ ਹਰਿਆਣਾ ਦੇ ਕਾਲਜ ਜੋੜਨ ਦੀ ਤਾਂ ਪੰਜਾਬ ਸਰਕਾਰ ਨੇ ਨਾ ਕਰ ਦਿੱਤੀ। ਸਿਰਫ ਪੰਜਾਬ ਦੇ ਹੀ ਕਾਲਜ ਜਿਹੜੇ ਨੇ ਉਹ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ। ਸਟੂਡੈਂਟ ਹਾਲਾਂਕਿ ਸਾਰੀਆਂ ਸਟੇਟਾਂ ਦੇ ਪੜ੍ਹਦੇ ਨੇ, ਪਰ ਸਮੇਂ-ਸਮੇਂ ਤੇ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਸਟੂਡੈਂਟ ਆਰਗੇਨਾਈਜੇਸ਼ਨਸ ਨੇ, ਉਹ ਇਲੈਕਸ਼ਨਾਂ ਦੇ ਵਿੱਚ ਐਸੇ ਮੁੱਦਿਆਂ ਨੂੰ ਚੱਕਦੀਆਂ ਵੀ ਰਹਿੰਦੀਆਂ ਨੇ। ਔਰ ਹੁਣ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਤਾਂ senate ਦੇ ਇਲੈਕਸ਼ਨ ਖਤਮ ਕਰ ਦਿੱਤੇ ਗਏ, ਬਦਲਾਵ ਕਰ ਦਿੱਤਾ ਗਿਆ senate ਦੀ ਚੋਣ ਦੇ ਵਿੱਚ। ਉਸ ਤੋਂ ਬਾਅਦ ਇਹ ਪ੍ਰੋਟੈਸਟ ਸ਼ੁਰੂ ਹੋਇਆ ਤੇ ਚੱਲਦਾ ਚੱਲਦਾ senate ਚੋਣਾਂ ਦੀ ਤਰੀਕ ਤੇ ਆ ਕੇ ਰੁਕ ਗਿਆ ਕਿ ਬੇਸ਼ੱਕ ਸਰਕਾਰ ਨੇ ਪਿਛਲਾ ਫੈਸਲਾ ਵਾਪਸ ਲੈ ਲਿਆ, ਪਰ ਜਦੋਂ ਤੱਕ ਤਰੀਕ ਦਾ ਐਲਾਨ ਨਹੀਂ ਕੀਤਾ ਜਾਂਦਾ ਉਦੋਂ ਤੱਕ ਸਟੂਡੈਂਟਸ ਨੇ ਕਿਹਾ ਕਿ ਅਸੀਂ ਇਹ ਧਰਨਾ ਪ੍ਰਦਰਸ਼ਨ ਖਤਮ ਨਹੀਂ ਕਰਾਂਗੇ, ਜਿਸ ਤੋਂ ਬਾਅਦ ਆਖਿਰਕਾਰ ਸਟੂਡੈਂਟਸ ਦੀ ਜਿੱਤ ਹੋਈ ਹੈ। senate ਚੋਣਾਂ ਦੀ ਤਰੀਕ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ ਸਟੂਡੈਂਟਸ ਆਪਣੀ ਜਿੱਤ ਦੇ ਜਸ਼ਨ ਮਨਾ ਰਹੇ। ਤੇ ਅੱਗੇ ਵਧਦੇ ਹਾਂ, ਜ਼ਿਕਰ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅੱਜ ਪੰਜਾਬ ਦੌਰੇ ਤੇ ਰਹੇ। ਮਨਰੇਗਾ ਦੇ ਵਿੱਚ ਹੋਈਆਂ ਗੜਬੜੀਆਂ ਦਾ ਉਹਨਾਂ ਨੇ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਕੇਂਦਰ ਵੱਲੋਂ ਹੁਣ ਇਸ ਦੀ ਜਾਂਚ ਦੇ ਲਈ ਇੱਕ ਟੀਮ ਭੇਜੀ ਜਾਵੇਗੀ, ਕਿਉਂਕਿ ਮਨਰੇਗਾ ਸਕੀਮ ਦੇ ਵਿੱਚ ਗੜਬੜੀਆਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਉਹਨਾਂ ਮਨਰੇਗਾ ਮਜ਼ਦੂਰਾਂ ਦੇ ਨਾਲ ਵੀ ਅੱਜ ਗੱਲਬਾਤ ਕੀਤੀ ਸੀ, ਉਹਨਾਂ ਦੀਆਂ ਵੀ ਮੁਸ਼ਕਲਾਂ ਸੁਣੀਆਂ ਸੀ, ਜਿਸ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ ਨੇ ਬਿਆਨ ਦਿੱਤਾ ਕਿ ਮਨਰੇਗਾ ਦੇ ਵਿੱਚ ਗੜਬੜੀਆਂ ਪਾਈਆਂ ਗਈਆਂ ਨੇ ਤੇ ਜਾਂਚ ਦੇ ਲਈ ਕੇਂਦਰ ਸਰਕਾਰ ਇੱਕ ਟੀਮ ਭੇਜੇਗੀ ਤੇ ਜੇ ਇੱਕ ਰੁਪਏ ਦੀ ਵੀ ਗੜਬੜੀ ਹੋਈ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਹੋਏਗੀ।
जब मैं मजदूरों से बात कर रहा था तो इसमें बहुत शिकायतें हैं। जॉब कार्ड जाली फर्जी हैं, काम ठेकेदार कर देते हैं, जो काम मांग रहे मजदूर उनको काम नहीं मिलता, कई तरह की शिकायतें हैं। हमने आज समीक्षा भी की है और जहां ये शिकायतें हैं, मैंने राज्य सरकार से भी कहा कि राज्य सरकार की ड्यूटी है, क्योंकि कई जिलों से शिकायत आई, मुक्तसर से आई, फाजिलका से आई कि काम मजदूरों को मिला ही नहीं और काम हो गया। ये बहुत गंभीर है। राज्य सरकार से भी मैंने अनुरोध किया है कि ऐसे मामले में जांच करे और दोषियों को दंडित करने का काम करिए। पैसा ठेकेदारों के लिए नहीं है, ये पैसा मजदूरों को रोजगार देने के लिए है। और भारत सरकार की भी टीम आके इनकी जांच करेगी ताकि पैसा अगर गलत हाथों में गया हो, किसी ने फर्जीवाड़ा किया हो, तो उसको पकड़ सके और उसको दंडित भी कर सके और गरीब को, मजदूर को न्याय दे।
ਤੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਇਸ ਦੌਰੇ ਦੌਰਾਨ ਜ਼ਿਕਰ ਕੇਂਦਰ ਵੱਲੋਂ ਹੜ੍ਹ ਪੀੜਤਾਂ ਲਈ ਐਲਾਨੇ ਗਏ ਸੋਲਾਂ ਸੌ ਕਰੋੜ ਦਾ ਵੀ ਹੋਇਆ, ਜਿਸ ਤੇ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਚਾਰ ਸੌ ਅੱਸੀ ਕਰੋੜ ਰੁਪਏ ਕੇਂਦਰ ਸਰਕਾਰ ਪਹਿਲਾਂ ਹੀ ਜਾਰੀ ਕਰ ਚੁੱਕੀ ਹੈ ਤੇ ਜਿਵੇਂ ਇਸ ਪੈਸੇ ਖਰਚ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਮਿਲੇਗਾ ਤਾਂ ਫਿਰ ਅਗਲਾ ਪੈਸਾ ਜਾਰੀ ਹੋਏਗਾ। ਉਹਨਾਂ ਕਿਹਾ ਕਿ ਪਚੱਤਰ ਫੀਸਦੀ ਖਰਚ ਦਾ ਸਰਟੀਫਿਕੇਟ ਦੇਣਾ ਹੁੰਦਾ ਹੈ, ਉਹ ਸਰਟੀਫਿਕੇਟ ਦੇਣਾ ਪਏਗਾ। ਜਦੋਂ ਤੱਕ ਉਹ ਸਰਟੀਫਿਕੇਟ ਨਹੀਂ ਜਾਂਦਾ, ਉਦੋਂ ਤੱਕ ਅਗਲਾ ਪੈਸਾ ਰਿਲੀਜ਼ ਨਹੀਂ ਹੁੰਦਾ।
सौ करोड़ को लेकर ये कहा है कि पैसा अभी तक आया नहीं है।
ऐसा है कि चार सौ अस्सी करोड़ रुपए आ चुका। आप मान आप जानते हैं कि पैसा खर्च होता जाता है, भेजते जाते हैं, पैसा लगातार भेजा जा चुका है, हम अलग भेज रहे हैं, वहां से अलग आ रहा है, पैसा निरंतर आ रहा है। कई लोग कई मामलों में, अब जैसे यूटिलाइजेशन सर्टिफिकेट चाहिए, वो अगर नहीं मिलता, जब तक पचहत्तर परसेंट खर्चे का यूटिलाइजेशन सर्टिफिकेट नहीं मिलता तब तक दूसरी राशि नहीं आती।
ये कौन नहीं दे रहा? ये पंजाब नहीं दे रहा।
ये तो राज्य सरकार को देना है ना, वो देंगे, पैसा आता जाएगा, कोई कमी पंजाब के लिए नहीं है।
ਤੇ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਪਿਛਲੇ ਟਾਈਮ ਦੇ ਵਿੱਚ ਘਟੇ ਨੇ, ਉਹਨਾਂ 'ਚ ਵੱਡੀ ਕਮੀ ਦਰਜ ਕੀਤੀ ਗਈ ਹੈ। ਇਸ ਦਾ ਜ਼ਿਕਰ ਵੀ ਕੇਂਦਰੀ ਮੰਤਰੀ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਨੇ ਪੂਰੇ ਦੇਸ਼ ਨੂੰ ਰਾਹ ਦਿਖਾਈ ਹੈ। ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਉਹਨਾਂ ਕਿਹਾ ਕਿ ਵੱਡੀ ਕਮੀ ਆਈ ਹੈ, ਪਚਾਸੀ ਪਰਸੈਂਟ ਮਾਮਲੇ ਪਰਾਲੀ ਸਾੜਨ ਦੇ ਘਟ ਗਏ ਨੇ। ਮੋਗਾ ਦੇ ਪਿੰਡ ਰਣਸੀ ਕਲਾਂ ਕੇਂਦਰੀ ਮੰਤਰੀ ਪਹੁੰਚੇ ਸੀ ਔਰ ਜਿੱਥੇ ਪਿਛਲੇ ਛੇ ਸਾਲ ਤੋਂ ਪਰਾਲੀ ਨਹੀਂ ਸਾੜੀ ਗਈ, ਉਹਨਾਂ ਇਸ ਮੌਕੇ ਤੇ ਪਰਾਲੀ ਦੇ ਫਾਇਦੇ ਵੀ ਗਿਣਾਏ।
छह साल से वो गांव पराली नहीं जला रहा। पराली को वो बोझ नहीं मानते, वरदान मानते हैं। और पराली को हैप्पी सीडर वगैरह से खेत में ही मिला के डायरेक्ट सीडिंग करते हैं। और मैं बहुत ब्रीफली बता रहा हूं क्योंकि मैं एक बार बता चुका हूं कि उसके फायदे कितने हैं। एक तो डायरेक्ट सीडिंग में पानी नहीं देना पड़ता, बिना पानी दिए पलेवा किए सीडिंग हो जाती है। मैं खुद देखने गया खेतों में और मैंने देश को संदेश दिया कि इस बार पंजाब ने पूरे देश को राह दिखाई है। पराली जलाने की घटनाओं में अभूतपूर्व कमी आई, पचासी परसेंट कमी आई है। मैं पंजाब की जनता को बधाई देता हूं।